ਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ PREET GHAINT। ਸੋ ਭਰਾਵੋ, ਆਹ ਜਿਹੜੀ ਮੇਰੀ ਵੀਡੀਓ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣ ਲਿਓ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਪਤਾ ਬਾਈ ਜੀ ਕਿ ਆਪਾਂ ਸੇਵਾ ਲਈ ਇੱਕ ਡਰਾਈਵਰ ਵੀਰ ਦੀ ਵੀਡੀਓ ਪਾਈ ਸੀ ਹਨਾ, ਜਿਹਦੀ ਗੱਡੀ ਬਾਈ ਦੀ ਫੁੱਟਪਾਥ ਤੇ ਚੜ੍ਹ ਗਈ ਸੀ। ਸੋ ਉਸ ਭਰਾ ਨਾਲ ਗੱਲਬਾਤ ਹੋਈ ਆ ਤੇ ਬਾਕੀ ਇੱਕ ਦੋ ਪੇਜਾਂ ਵਾਲਿਆਂ ਨੇ ਉਹਦੀ ਵੀਡੀਓ ਪਾ ਵੀ ਦਿੱਤੀ ਆ ਹਨਾ, ਕਿ ਬਾਈ ਜੀ ਉਸ ਵੀਰ ਦੀ ਆ ਜਿਹੜੀ ਸੇਵਾ ਬਹੁਤ ਹੋ ਚੁੱਕੀ ਆ, ਮਦਦ ਬਹੁਤ ਹੋ ਚੁੱਕੀ ਆ, ਹੋਰ ਕੋਈ ਵੀਰ ਆ ਜਿਹੜਾ ਮਦਦ ਨਾ ਕਰੇ ਹਨਾ। ਸੋ ਬਾਈ ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਆਪਣੇ ਭਰਾਵਾਂ ਨੂੰ, ਪੇਜਾਂ ਵਾਲਿਆਂ ਨੂੰ, ਜਿਹੜੇ ਵੀ ਵੀਰ ਉਹਦੀ ਵੀਡੀਓ ਹੁਣ ਪਾ ਰਹੇ ਨੇ, ਨਿਊ ਪਾ ਰਹੇ ਨੇ ਹਨਾ, ਸੋ ਜਾਂ ਜਿਨ੍ਹਾਂ ਨੇ ਪਹਿਲਾਂ ਦੀ ਪਾਈ ਹੋਈ ਆ, ਸੋ ਜਿਨ੍ਹਾਂ ਤੇ ਵਾਇਰਲ ਹੁੰਦੀਆਂ ਵੀਡੀਓ, ਉਹਨਾਂ ਨੂੰ ਬੇਨਤੀ ਹੈ ਕਿ ਬਾਈ ਜੀ ਉੱਤੇ ਉਹਦਾ ਬਾਈ ਦਾ ਨੰਬਰ ਪਾਇਆ ਹੋਇਆ ਹਨਾ, ਉਹ ਨੰਬਰ ਨੂੰ ਚੱਕ ਦਿਓ ਉਹਦੇ ਉੱਤੋਂ। ਸੋ ਨੰਬਰ ਹਟਾ ਦਿੱਤਾ ਗਿਆ ਤਾਂ ਬਾਈ ਜੀ ਸੇਵਾ ਕਾਹਤੇ ਕਰਨਗੇ? ਜੋ ਵੀ ਅਕਾਊਂਟ ਨੰਬਰ ਵਗੈਰਾ ਪਾਇਆ ਤੁਸੀਂ ਉਹਨੂੰ ਚੱਕ ਦਿਓ, ਸਕੈਨਰ ਪਾਇਆ ਤਾਂ ਉਹਨੂੰ ਵੀ ਚੱਕ ਦਿਓ ਹਨਾ। ਸੋ ਜੇ ਆਪਾਂ ਵੀਡੀਓ ਬਣਾਈ ਨਹੀਂ ਤਾਂ ਸੇਵਾ ਬਾਈ ਜਿਵੇਂ ਜਿਵੇਂ ਕੋਈ ਬੰਦਾ ਵੀਡੀਓ ਦੇਖੂਗਾ ਹਨਾ, ਕਈ ਬੰਦੇ ਨਹੀਂ ਦੇਖਦੇ ਕਿ ਬਾਈ ਡੇਟ ਹੈ ਤੇ ਪਾਈ ਹੋਈ ਜਾਂ ਡੇਟ ਆ ਗਈ ਆ ਹੁਣ। ਸੋ ਕਈ ਬੰਦੇ ਨਹੀਂ ਦੇਖਦੇ ਬਾਈ, ਇਹਨਾਂ ਚੀਜ਼ਾਂ 'ਤੇ ਗੌਰ ਨਹੀਂ ਕਰਦੇ ਕਿ ਵੀਡੀਓ ਹੈ ਕਦੋਂ ਦੀ ਆ ਹਨਾ। ਬਾਈ ਡੇਟ ਉੱਤੇ ਬਾਈ ਲਿਖਿਆ ਹੁੰਦਾ ਹੈ ਦੋ ਹਜ਼ਾਰ ਇੱਕੀ ਦੀ ਆ, ਤੇਈ ਦੀ ਆ, ਕਿਹੜੇ ਮਹੀਨੇ ਦੀ ਆ, ਕੀ ਗੱਲਬਾਤ ਆ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਗੌਰ ਕਰ ਲਿਆ ਕਰੋ ਮੇਰੇ ਭਰਾ ਬਣ ਕੇ, ਤੇ ਆਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਬਾਈ ਦੀ ਫੋਟੋ ਵੀਡੀਓ ਤੁਹਾਨੂੰ ਮੈਂ ਨਾਲ ਲਾ ਦਿੰਦਾ ਆਪਣੀ ਵੀਡੀਓ 'ਤੇ, ਤੁਸੀਂ ਦੇਖ ਹੀ ਰਹੇ ਹੋਵੋਗੇ, ਠੀਕ ਆ ਜੀ। ਸੋ ਇਹ ਉਹ ਬਾਈ ਆ ਜਿਹਦੀ ਜਿਹਨੇ ਮਦਦ ਵਾਸਤੇ ਵੀਡੀਓ ਬਣਵਾਈ ਸੀ ਕਿ ਬਾਈ ਜੀ ਮੇਰੀ ਮਦਦ ਕੀਤੀ ਜਾਵੇ, ਤੇ ਸਾਰੇ ਭਰਾਵਾਂ ਨੇ ਬੜੀ ਵੱਧ ਚੜ੍ਹ ਕੇ ਡਟ ਕੇ ਮਦਦ ਕੀਤੀ ਆ, ਤੇ ਸਭ ਦਾ ਤਹਿ ਦਿਲੋਂ ਧੰਨਵਾਦ ਆ। ਜੋ ਵੀ ਇਹ ਸੋਚਦੇ ਹੁੰਦੇ ਆ ਕਿ ਭਰਾ ਸਾਡੇ ਵਰਗਾ ਹਨਾ, ਜਾਂ ਸਾਨੂੰ ਵੀ ਕਿਤੇ ਲੋੜ ਪੈਂਦੀ ਆ। ਸੋ ਬੜੇ ਘੱਟ ਇੱਦਾਂ ਦੇ ਇਨਸਾਨ ਹੁੰਦੇ ਆ ਜਿਹੜੇ ਸੇਵਾ ਕਰਦੇ ਆ ਹਨਾ। ਵਿੱਚ ਅਕਸਰ ਬੰਦੇ ਮੈਂ ਦੇਖਿਆ ਬਾਈ ਜੀ ਸੇਵਾ ਦੀ ਲੋੜ, ਸ਼ਾਇਦ ਮੇ ਮੇਰੀ ਥਿੰਕਿੰਗ ਆ ਹਨਾ, ਪਰ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਥਿੰਕਿੰਗ ਮੇਰੀ ਆ ਵੀ ਸ਼ਾਇਦ ਉਹ ਬੰਦੇ ਨੂੰ ਸੇਵਾ ਮੰਗਣ ਦੀ ਜ਼ਰੂਰਤ ਪੈਂਦੀ ਹੈ ਜਿਹੜੇ ਕਦੇ ਸੇਵਾ ਕਰਦੇ ਨਹੀਂ ਜਾਂ ਹਨਾ, ਜਾਂ ਕਿਸੇ ਦਾ ਦਾਨ ਪੁੰਨ ਜਾਂ ਦਸਵੰਧ ਮੇਰੇ ਹਿਸਾਬ 'ਚ ਨਹੀਂ ਕੱਢਦੇ। ਸੋ ਜਿਹੜੇ ਬੰਦੇ ਕੱਢਦੇ ਆ, ਪਰਮਾਤਮਾ ਉਹਨਾਂ ਨੂੰ ਕਦੇ ਵੀ ਬਾਈ ਜੀ ਇੱਦਾਂ ਦਾ ਮੌਕਾ ਨਹੀਂ ਦਿੰਦਾ ਜਾਂ ਇੱਦਾਂ ਦੀ ਉਹਨਾਂ 'ਤੇ ਸਿਚੁਏਸ਼ਨ ਨਹੀਂ ਆਉਂਦੀ। ਬਾਕੀ ਕੋਈ ਪਤਾ ਨਹੀਂ ਹੁੰਦਾ ਬਾਈ, ਹੋ, ਹੋ ਕਿਸੇ ਨਾਲ ਵੀ ਸਕਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਨਾ। ਸੋ ਬਾਕੀ ਲਵ you ਬਾਈ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਤੁਸੀਂ ਬਹੁਤ ਲਾਈਕ ਕਰਦੇ ਹੋ ਮਹਿਕਮੇ ਨੂੰ, ਤੇ ਮੈਂ ਤੁਹਾਨੂੰ ਬਹੁਤ ਲਾਈਕ ਕਰਦਾ, ਠੀਕ ਆ ਜੀ। ਸੋ ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰਿਓ ਬਾਈ ਕਿ ਸਾਰਿਆਂ ਤੱਕ ਪਹੁੰਚ ਜਾਵੇ। ਤੇ ਬਾਈ ਦੀ ਜਿਹੜੀ ਜੋ ਸੇਵਾ ਕਰ ਰਹੇ ਨੇ, ਜੋ ਆਪਣੇ ਪੇਜਾਂ ਤੋਂ ਨਵੀਂ ਵੀਡੀਓ ਪਾ ਰਹੇ ਨੇ, ਗੂਗਲ ਪੇ ਨੰਬਰ ਬਾਈ ਦਾ ਪਾ ਰਹੇ ਨੇ, ਉਹ ਬੰਦ ਕਰ ਦੇਣਾ, ਠੀਕ ਆ ਜੀ। ਸੋ ਧੰਨਵਾਦ ਜੀ। ਇੰਨਾ ਕਹਿੰਦਾ ਇੰਨਾ ਕਹਿਣ ਤੋਂ ਬਾਅਦ ਤੁਹਾਡੇ ਤੋਂ ਮਾਫੀ ਮੰਗਦਾ ਹੋਇਆ ਜੀ, ਠੀਕ ਹੈ। ਕੁਛ ਉੱਚਾ ਨੀਵਾਂ, ਕੁਛ ਗਲਤ ਮਲਤ, ਸੋ ਇਨਸਾਨ ਆ ਬਾਈ ਜੀ ਹਨਾ, ਰੱਬ ਤਾਂ ਹੈ ਨਹੀਂ ਕਿ ਸਾਡੇ ਤੋਂ ਗਲਤੀ ਨਹੀਂ ਹੁੰਦੀ। ਸੋ ਹੋ ਜਾਂਦੀਆਂ ਕਈ ਤਰ੍ਹਾਂ ਦੀਆਂ ਗਲਤੀਆਂ। ਅਗਰ ਕੁਛ ਵੱਧ ਘੱਟ ਵੀਡੀਓ ਦੇ ਵਿੱਚ ਕੁਛ ਜ਼ਿਆਦਾ ਉੱਚਾ ਨੀਵਾਂ ਕਿਸੇ ਨੂੰ ਬੋਲਿਆ ਗਿਆ ਤਾਂ ਖਿਮਾ ਦੇ ਜਾਚਕ ਹਾਂ ਜੀ, ਠੀਕ ਆ ਜੀ। ਸੋ ਬਾਕੀ ਤੁਹਾਡਾ ਵੀਰ ਤੁਹਾਡੇ ਨਾਲ ਖੜਾ ਹਮੇਸ਼ਾ ਬਾਈ ਜੀ। ਜਦੋਂ ਵੀ ਕਿਤੇ ਤੁਹਾਨੂੰ ਕਦੇ ਵੀ ਜ਼ਰੂਰਤ ਹੋਵੇ ਤਾਂ ਆਪਣੇ ਆਪ ਨੂੰ ਕਦੇ ਵੀ ਇਕੱਲਾ ਨਾ ਸਮਝੋ, ਠੀਕ ਆ ਜੀ। ਮੈਂ ਜਿੰਨੇ ਜੋਗਾ, ਮੈਨੂੰ ਪਰਮਾਤਮਾ ਨੇ ਬਣਾਇਆ। ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਸ੍ਰੀ ਤੀਰਥਸਰ ਸਾਹਿਬ ਹਨਾ। ਸੋ ਆਪਾਂ ਪਰਮਾਤਮਾ ਨੂੰ ਹਮੇਸ਼ਾ ਹੀ ਆਪਣੇ ਹਿਰਦੇ ਦੇ ਕੋਲ ਹੀ ਰੱਖਦੇ ਹਾਂ, ਆਪਾਂ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲਾਂ ਕਹਿੰਦੇ ਹੁੰਦੇ ਹਾਂ, ਤੇ ਤਨੋਂ ਮਨੋਂ ਧਨੋਂ ਆਪਾਂ ਸੇਵਾ ਕਰੀਦੀ ਆ ਬਾਈ ਆਪਣੇ ਮਹਿਕਮੇ ਦੀ, ਆਪਣੇ ਭਰਾਵਾਂ ਦੀ, ਠੀਕ ਆ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਲਵ you driver ਮਹਿਕਮਾ ਜਿੰਦਾਬਾਦ।